ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਸੁਣੋਗੇ ਲੇਖਕ ਨਾਨਕ ਸਿੰਘ ਦੁਆਰਾ ਲਿਖਤ ਨਾਵਲ ਪਤਝੜ ਦੇ ਪੰਛੀ ਦਾ ਪਹਿਲਾ ਭਾਗ। ਜਨਵਰੀ ਦਾ ਛੇਕੜਲਾ ਪੱਖ ਸੀ। ਯੂਰਪ ਦੀ ਧਰਤੀ ਉੱਤੇ ਸਰਦੀ ਨੇ ਪੂਰਾ ਅਧਿਕਾਰ ਜਮਾਇਆ ਹੋਇਆ ਸੀ। ਪੱਛੋਂ ਦੀ ਤੇਜ਼ ਹਵਾ ਨੇ ਸਰਦੀ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ ਸੀ। ਸੰਧਿਆ ਦਾ ਹਨੇਰਾ ਹੌਲੀ-ਹੌਲੀ ਚੌਹੀਂ ਪਾਸੀਂ ਪਰਸਦਾ ਜਾਂਦਾ ਸੀ। ਇਸ ਵੇਲੇ ਪੋਰਟਲੈਂਡ ਦੀ ਖਾੜੀ ਵਿੱਚ ਇਸ ਠੰਢੀ ਤੇ ਤੇਜ਼ ਹਵਾ ਦੇ ਕਾਰਨ ਇੱਕ ਘਟਨਾ ਹੋ ਰਹੀ ਸੀ, ਜਿਸ ਕਰਕੇ ਸਮੁੰਦਰੀ ਪੰਛੀ ਵੀ ਆਕਾਸ਼ ਵਿੱਚ ਸ਼ੋਰ ਕਰਦੇ ਹੋਏ ਚੱਕਰ ਲਾ ਰਹੇ ਸਨ। ਖਾੜੀ ਦਾ ਇਹ ਹਿੱਸਾ ਇਕਲਵਾਂਝੇ ਹੋਣ ਕਰਕੇ ਤੂਫ਼ਾਨ ਦੇ ਸਮੇਂ ਹੋਰ ਵੀ ਡਰਾਉਣਾ ਹੋ ਜਾਇਆ ਕਰਦਾ ਹੈ। ਚੋਰਾਂ, ਡਾਕੂਆਂ ਅਥਾਵ ਰਾਜ-ਧਰੋਹੀਆਂ ਦਾ ਇਹ ਜਹਾਜ਼ ਜੇ ਪੁਲਿਸ ਦੀਆਂ ਨਜ਼ਰਾਂ ਤੋਂ ਲੁਕਣਾ ਚਾਹੁੰਦਾ ਤਾਂ ਉਸ ਲਈ ਇਹ ਖਾੜੀ ਇੱਕ ਚੰਗੀ ਓਟ ਦਾ ਕੰਮ ਦਿੰਦੀ ਸੀ। ਇੱਥੇ ਪਾਣੀ ਅੱਤ ਡੂੰਘਾ ਸੀ। ਇੱਕ ਬੇੜੀ ਇਸ ਵੇਲੇ ਕੰਢੇ ਨਾਲ ਲੱਗੀ ਹੋਈ ਸੀ। ਹਰ ਪਾਸੇ ਇੱਕ ਤਰ੍ਹਾਂ ਦੀ ਉਦਾਸੀ ਜਿਹੀ ਛਾਈ ਹੋਈ ਸੀ। ਸੰਧਿਆ ਦੇ ਘੁਸਮੁਸੇ ਵਿੱਚ ਇਸ ਬੇੜੀ ਦਾ ਝੌਲਾ ਹੀ ਪੈਂਦਾ ਸੀ। ਬੇੜੀ ਵਿੱਚ ਚੜ੍ਹਨ-ਉਤਰਨ ਦੀ ਖ਼ਾਮੋਸ਼ ਜਿਹੀ ਹਫੜਾ-ਦਫੜੀ ਇਸ ਭਿਆਨਕ ਸੁੰਨਸਾਨ ਤੇ ਹਵਾ ਦੀ ਰੂੰ ਕੰਬਾਊਂ ਸ਼ਾਂ-ਸ਼ਾਂ ਦੇ ਵਿੱਚੋਂ ਕਿਸੇ-ਕਿਸੇ ਵੇਲੇ ਵਿੜਕ ਦੇ ਜਾਂਦੀ ਸੀ। ਇਸ ਹਲਚਲ ਵਿੱਚ ਡਰ ਤੇ ਵਿਆਕੁਲਤਾ ਦਾ ਪਰਛਾਵਾਂ ਸੀ। ਨਾ ਪੈਰਾਂ ਦੀ ਖੜਕਾ ਸੀ, ਨਾ ਮੂੰਹੋਂ ਨਿਕਲਦੀ ਕੋਈ ਆਵਾਜ਼। ਸਭ ਕੁਝ ਚੁੱਪ-ਚਪੇਤੇ ਹੋ ਰਿਹਾ ਹੈ। ਪੋਰਟਲੈਂਡ ਦੇ ਦੂਸਰੇ ਕੰਢੇ ਕੁਝ ਪੁਰਾਣੀਆਂ ਬੇੜੀਆਂ ਬੰਨ੍ਹੀਆਂ ਹੋਈਆਂ ਲਹਿਰਾਂ ਨਾਲ ਖਹਿੰਦੀਆਂ ਉਦੋਂ ਨਜ਼ਰ ਆਉਂਦੀਆਂ ਸਨ, ਜਦ ਵਿੱਚੋਂ-ਵਿਚਾਲੇ ਬਿਜਲੀ ਦਾ ਇੱਕ-ਅੱਧ ਚਮਕਾਰਾ ਪੈਂਦਾ। ਬੱਸ ਇਹਦੋਂ ਛੁੱਟ ਹੋਰ ਕੁਝ ਨਹੀਂ ਸੀ ਦਿਸਦਾ। ਜਿੱਥੋਂ ਤੀਕ ਨਜ਼ਰ ਜਾਂਦੀ, ਸੁੰਨਸਾਨ। ਉਸ ਸਮੇਂ ਸਮੁੰਦਰੀ ਕੰਢਿਆਂ ਉੱਤੇ ਬਸਤੀਆਂ ਨਹੀਂ ਸਨ, ਨਾ ਹੀ ਅਜਿਹੇ ਮੌਸਮ ਵਿੱਚ ਰਸਤਾ ਹੀ ਖ਼ਤਰੇ ਤੋਂ ਖਾਲੀ ਸਨ। ਬੇੜੀ ਦੇ ਚੜ੍ਹਾਊ ਬੜੀ ਕਾਹਲੀ ਨਾਲ ਤਿਆਰੀ ਵਿੱਚ ਜੁਟੇ ਹੋਏ ਸਨ। ਸਰਦੀ ਭਾਵੇਂ ਔਂਕੜਾਂ ਦੀ ਸੀ, ਪਰ ਇਹਨਾਂ ਦੇ ਕੰਮ ਵਿੱਚ ਇਹ ਵਿਘਨ ਨਹੀਂ ਸੀ ਪਾ ਸਕਦੀ। ਉਹ ਛੇਤੀ-ਛੇਤੀ ਕੰਢੇ 'ਤੇ ਆ ਜਾ ਰਹੇ ਸਨ। ਹਨੇਰੇ ਦੇ ਕਾਰਨ ਉਹਨਾਂ ਨੂੰ ਪਛਾਣਨਾ ਔਖਾ ਸੀ, ਨਾ ਹੀ ਪਤਾ ਲੱਗਦਾ ਸੀ ਕਿ ਇਹ ਲੋਕੀਂ ਗੱਭਰੂ ਹਨ ਕਿ ਬੁੱਢੇ। ਸੰਧਿਆ ਦੇ ਹਨੇਰੇ ਨੇ ਤੇ ਕੁਝ ਪੈ ਰਹੀ ਬਰਫ਼ ਨੇ ਸਭਨਾਂ ਦੇ ਹੁਲੀਏ ਲਗਭਗ ਇੱਕੋ ਜਿਹੇ ਬਣਾ ਦਿੱਤੇ ਹੋਏ ਸਨ। ਉਹ ਪਰਛਾਵਿਆਂ ਵਾਂਗ ਹੀ ਦਿਖਾਈ ਦਿੰਦੇ ਸਨ। ਹਾਂ, ਗਿਣਤੀ ਵਿੱਚ ਉਹ ਅੱਠ ਸਨ, ਜਿਨ੍ਹਾਂ ਵਿੱਚੋਂ ਇੱਕ-ਦੋ ਤੀਵੀਆਂ ਵੀ ਜਾਪਦੀਆਂ ਸਨ। ਇਹ ਪਛਾਣ ਕੱਪੜਿਆਂ ਤੋਂ ਨਹੀਂ ਸੀ ਹੋ ਸਕਦੀ, ਕਿਉਂਕਿ ਚਿੱਤੜੀਆਂ ਵਿੱਚ ਮਨੁੱਖ ਤੇ ਤੀਵੀਂ ਦਾ ਭਿੰਨ-ਭੇਤ ਲੱਭਣਾ ਔਖਾ ਹੁੰਦਾ ਹੈ। ਫਿਰ ਅਜਿਹੇ ਸਮੇਂ ਕੇਵਲ ਉਹਨਾਂ ਦੇ ਕਿਸੇ-ਕਿਸੇ ਵੇਲੇ ਖੰਘਣ ਤੋਂ ਅਥਾਵ ਦੰਧੋਕੜੀਆਂ ਵੱਜਣ ਨਾਲ ਮੂੰਹੋਂ ਕੋਈ ਨੀਵੀਂ ਜਿਹੀ ਆਵਾਜ਼ ਨਿਕਲ ਜਾਣ ਕਰਕੇ ਅਜਿਹਾ ਕਿਆਸ ਕੀਤਾ ਜਾ ਸਕਦਾ ਸੀ। ਵੱਡੇ ਪਰਛਾਵਿਆਂ ਵਿੱਚ ਇੱਕ ਛੋਟਾ ਜਿਹਾ ਪਰਛਾਵਾਂ ਵੀ ਫਿਰਦਾ ਦਿਖਾਈ ਦਿੰਦਾ ਸੀ। ਉਹ ਜਾਂ ਤਾਂ ਗਿੱਠ-ਮੁੱਠੀਆ ਹੋਵੇ ਜਾਂ ਬਾਲਕ। ਸਭਨਾਂ ਨੇ ਲੰਮੇ ਚੋਗੇ ਪਹਿਨੇ ਹੋਏ ਸਨ, ਜਿਨ੍ਹਾਂ ਨੂੰ ਬੇਔਕੜ ਟਾਕੀਆਂ-ਟਾਕੀਆਂ ਉੱਤੇ ਟਾਕੀਆਂ ਲਾ-ਲਾ ਕੇ ਗੰਢਿਆ ਹੋਇਆ ਸੀ। ਅੱਖਾਂ ਨੂੰ ਛੱਡ ਕੇ ਉਹਨਾਂ ਦੇ ਸਾਰੇ ਸਰੀਰ ਢਕੇ ਹੋਏ ਸਨ।
ਸਰਦੀ ਦੇ ਬਚਾਅ ਲਈ ਜਾਂ ਸ਼ਾਇਦ ਪੁਲਿਸ ਦੀਆਂ ਨਜ਼ਰਾਂ ਤੋਂ ਬਚਣ ਲਈ। ਉਹਨਾਂ ਵਿੱਚੋਂ ਇੱਕ ਬੰਦਾ ਮੁਖੀਆ ਮਾਲੂਮ ਹੁੰਦਾ ਸੀ, ਕਿਉਂਕਿ ਉਸ ਦੇ ਪੈਰੀਂ ਚੰਗੀ ਕਿਸਮ ਦੇ ਬੂਟ ਤੇ ਕੱਪੜਿਆਂ ਉੱਤੇ ਕੋਈ ਗੋਟਾ ਕਿਨਾਰੀ ਵੀ ਚਮਕਦੀ ਸੀ। ਉਸ ਨੇ ਇੱਕ ਭੜਕੀਲੀ ਜਾਕਟ ਵੀ ਪਹਿਨੀ ਹੋਈ ਸੀ, ਜਿਹੜੀ ਚੋਗੇ ਦੇ ਅੰਦਰੋਂ ਮੱਛੀ ਦੇ ਪੇਟ ਵਾਂਗ ਦਿਸਦੀ ਸੀ। ਗੱਭਰੂ ਦੇ ਫਤੂਹੀ ਬਾਲਕ ਦਾ ਚੋਗਾ ਹੁੰਦਾ ਹੈ, ਇਸੇ ਸਿਧਾਂਤ ਅਨੁਸਾਰ ਮੁੰਡੇ ਨੇ ਆਪਣੇ ਲੀਰਾਂ ਲਮਕਦੇ ਚਿੱਥੜਿਆਂ ਉੱਤੇ ਕਿਸੇ ਵੱਡੇ-ਪੇਟੇ ਮਲਾਹ ਦੀ ਕੁੜਤੀ ਪਾਈ ਹੋਈ ਸੀ, ਜਿਹੜੀ ਉਸ ਦੀਆਂ ਪੰਨੀਆਂ ਤੀਕ ਬੇਸੁਰੇ ਢੰਗ ਨਾਲ ਲਮਕ ਰਹੀ ਸੀ। ਮੁੰਡੇ ਦੀ ਉਮਰ ਮਸਾਂ ਦਸ ਕੁ ਵਰ੍ਹਿਆਂ ਦੀ ਹੋਊਗੀ। ਉਸ ਦੀਆਂ ਲੱਤਾਂ, ਸਿਰ ਤੇ ਪੈਰ ਨੰਗੇ ਸਨ। ਬੇੜੀ ਦੇ ਕਰਮਚਾਰੀ ਕੇਵਲ ਤਿੰਨ ਸਨ, ਇੱਕ ਕਪਤਾਨ ਤੇ ਦੋ ਮਲਾਹ। ਇਹ ਬੇੜੀ ਸਪੇਨ ਤੋਂ ਆਈ ਜਾਪਦੀ ਸੀ, ਓਧਰੇ ਮੁੜਨ ਵਾਲੀ ਸੀ। ਇਸ ਵਿੱਚ ਰਤਾ ਵੀ ਸ਼ੱਕ ਨਹੀਂ ਸੀ ਕਿ ਬੇੜੀ ਕਿਸੇ ਚੋਰੀ-ਚਕਾਰੀ ਦੇ ਕੰਮ ਵਿੱਚ ਰੁੱਝੀ ਹੋਈ ਸੀ। ਜਿਹੜੇ ਬੰਦੇ ਬੇੜੀ 'ਤੇ ਚੜ੍ਹੇ ਹੋਏ ਸਨ, ਉਹ ਆਪੋ ਵਿੱਚ ਕੁਝ ਘੁਸਰ-ਮੁਸਰ ਕਰ ਰਹੇ ਸਨ, ਜਿਸ ਵਿੱਚ ਕਈ ਬੋਲੀਆਂ ਦੇ ਸ਼ਬਦ ਤੇ ਵਾਕਾਂਸ਼ ਮਿਲੇ ਹੋਏ ਸਨ, ਸਪੇਨੀ, ਜਰਮਨੀ, ਫ਼ਰਾਂਸੀਸੀ ਆਦਿ। ਉਹਨਾਂ ਦੇ ਬੋਲਣ ਢੰਗ ਵਿੱਚ ਗੰਵਾਰਪੁਣਾ ਸੀ। ਸ਼ਾਇਦ ਇਹ ਵੱਖੋ-ਵੱਖਰੇ ਦੇਸਾਂ ਦੇ ਸਨ, ਪਰ ਉਹਨਾਂ ਦਾ ਜਥਾ ਤੇ ਉਦੇਸ਼ ਇੱਕੋ ਮਾਲੂਮ ਹੁੰਦਾ ਸੀ। ਬੇੜੀ ਦੇ ਸਾਹਮਣੇ ਹਿੱਸੇ ਉੱਤੇ ਮਹਾਤਮਾ ਈਸਾ ਮਸੀਹ ਤੇ ਮਾਤਾ ਮਰੀਅਮ ਦੀ ਤਸਵੀਰ ਉੱਕਰੀ ਹੋਈ ਸੀ, ਜਿਸ ਦੇ ਲਾਗੇ ਇੱਕ ਲਾਲਟੈਨ ਟੰਗੀ ਹੋਈ ਸੀ, ਪਰ ਸੀ ਬੁਝੀ ਹੋਈ, ਜਿਸ ਤੋਂ ਪ੍ਰਗਟ ਹੁੰਦਾ ਸੀ ਕਿ ਬੇੜੀ ਵਾਲੇ ਆਪਣਾ ਸਭ ਕੰਮ ਲੁਕਵੇਂ ਢੰਗ ਨਾਲ ਕਰਨਾ ਚਾਹੁੰਦੇ ਸਨ। ਛੇਤੀ ਤੁਰਨ ਦੀ ਕਾਹਲੀ ਕਰਕੇ ਕੰਢੇ ਉੱਤੇ ਸਾਰਾ ਅਸਬਾਬ ਖਿੱਲਰਿਆ-ਪੁੱਲਰਿਆ ਪਿਆ ਸੀ ਤੇ ਯਾਤਰੀ ਉਸ ਨੂੰ ਚੁੱਕ-ਚੁੱਕ ਕੇ ਬੇੜੀ ਵਿੱਚ ਲੱਦ ਰਹੇ ਸਨ। ਬੇੜੀ ਤੋਂ ਕੰਢੇ ਤੱਕ ਤੇ ਕੰਢੇ ਤੋਂ ਬੇੜੀ ਤੀਕ ਬਰਾਬਰ ਤਾਣਾ ਜਿਹਾ ਤਣਿਆ ਜਾ ਰਿਹਾ ਸੀ। ਹਰ ਇੱਕ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ। ਤੀਵੀਆਂ ਵੀ ਵਿਹਲੀਆਂ ਨਹੀਂ ਸਨ। ਮੁੰਡੇ ਉੱਤੇ ਉਸ ਦੇ ਚੁੱਕ ਸਕਣ ਤੋਂ ਦੂਣਾ-ਤਿਊਣਾ ਭਾਰ ਲੱਦ ਕੇ ਬੇੜੀ ਵਿੱਚ ਪਹੁੰਚਾਇਆ ਜਾ ਰਿਹਾ ਸੀ। ਇਸ ਤੋਂ ਮਾਲੂਮ ਹੁੰਦਾ ਸੀ ਕਿ ਮੁੰਡੇ ਦੇ ਮਾਂ-ਪਿਓ ਇਹਨਾਂ ਵਿੱਚ ਨਹੀਂ ਸਨ। ਉਸ ਦੀ ਜਾਨ ਦੀ ਕਿਸੇ ਨੂੰ ਪਰਵਾਹ ਨਹੀਂ ਸੀ। ਸਾਰੇ ਹੀ ਉਸ ਪਾਸੋਂ ਠੋਡਾਂ ਤੇ ਘਸੁੰਨ ਨਾਲ ਕੰਮ ਲੈ ਰਹੇ ਸਨ। ਸ਼ਾਇਦ ਉਹ ਇਹਨਾਂ ਯਾਤਰੂਆਂ ਦਾ ਗੁਲਾਮ ਹੋਵੇ। ਇਤਨਾ ਨਿਰਦਈਪੁਣਾ ਸਹਾਰਦਾ ਹੋਇਆ ਵੀ ਮੁੰਡਾ ਦੂਜਿਆਂ ਵਾਂਗ ਹੀ ਫੁਰਤੀ ਨਾਲ ਕੰਮ ਕਰ ਰਿਹਾ ਸੀ। ਉਸ ਦਾ ਵੀ ਉਹੀ ਇਰਾਦਾ ਜਾਪਦਾ ਸੀ ਜਿਹੜਾ ਉਸ ਦੇ ਸਾਥੀਆਂ ਦਾ, ਅਰਥਾਤ ਜਿੰਨਾ ਛੇਤੀ ਹੋ ਸਕੇ ਬੇੜੀ ਵਿੱਚ ਸਵਾਰ ਹੋ ਕੇ ਕੰਢੇ ਨੂੰ ਛੱਡਿਆ ਜਾਵੇ।
ਕੀ ਉਸ ਨੂੰ ਪਤਾ ਸੀ ਕਿ ਕਿਉਂ ਛੇਤੀ ਨੱਸਿਆ ਜਾਵੇ? ਸ਼ਾਇਦ ਨਹੀਂ। ਕੇਵਲ ਸਾਥੀਆਂ ਨੂੰ ਜਲਦੀ ਕਰਦਾ ਵੇਖ ਕੇ ਹੀ ਉਹ ਵੀ ਜਲਦੀ ਕਰ ਰਿਹਾ ਸੀ। ਉਸ ਨਾਲ ਕੋਈ ਵੀ ਬੋਲਦਾ ਨਹੀਂ ਸੀ। ਅੰਤ ਸਾਰਾ ਸਾਮਾਨ ਬੇੜੀ ਵਿੱਚ ਲੱਦ ਦਿੱਤਾ ਗਿਆ। ਹੁਣ ਕੇਵਲ ਸਵਾਰੀਆਂ ਦਾ ਚੜ੍ਹਨਾ ਬਾਕੀ ਸੀ। ਮੁੰਡੇ ਸਣੇ ਛੇਉ ਆਦਮੀ ਕੰਢੇ 'ਤੇ ਸਨ। ਕਪਤਾਨ ਨੇ ਬੇੜੀ ਦਾ ਪੱਖਾ ਫੜਿਆ ਤੇ ਕੰਢੇ 'ਤੇ ਬੰਨ੍ਹੇ ਹੋਏ ਰੱਸੇ ਨੂੰ ਖੋਲ੍ਹਣ ਲਈ ਇੱਕ ਮਲਾਹ ਉਤਾਰਿਆ। ਮੁਖੀਏ ਨੇ ਸਭ ਨੂੰ ਚੜ੍ਹਨ ਦਾ ਹੁਕਮ ਦਿੱਤਾ। ਕੰਢੇ 'ਤੇ ਖੜੋਤਾ ਮੁੰਡਾ ਪਹੀਏ ਵਾਂਗ ਦੌੜਿਆ ਤਾਂ ਜੋ ਸਭ ਤੋਂ ਪਹਿਲਾਂ ਜਾ ਚੜ੍ਹੇ। ਪਰ ਜਿਉਂ ਹੀ ਉਸ ਨੇ ਫੱਟੇ ਉੱਤੇ ਪੈਰ ਧਰਿਆ ਕਿ ਦੋ ਆਦਮੀ ਛੇਤੀ ਨਾਲ ਉਸ ਨੂੰ ਧੱਕਾ ਦੇ ਕੇ ਕੰਢੇ ਵੱਲ ਦਬੱਲ ਕੇ ਆਪ ਬੇੜੀ 'ਤੇ ਚੜ੍ਹ ਗਏ। ਮੁੰਡਾ ਵਿਚਾਰਾ ਪਾਣੀ ਵਿੱਚ ਡਿੱਗਦਾ-ਡਿੱਗਦਾ ਬਚਿਆ। ਤੀਜਾ ਵੀ ਜਾ ਚੜ੍ਹਿਆ ਤੇ ਚੌਥੇ ਨੇ ਇੱਕ ਘਸੁੰਨ ਜੜ ਕੇ ਮੁੰਡੇ ਨੂੰ ਹੋਰ ਵੀ ਪਿਛਾਂਹ ਧੱਕ ਦਿੱਤਾ। ਪੰਜਵਾਂ ਮੁਖੀਆ ਵੀ ਛਲਾਂਗ ਮਾਰ ਕੇ ਆਪਣੀ ਥਾਂ 'ਤੇ।